ਸਤਿ ਸ੍ਰੀ ਅਕਾਲ ਦੋਸਤੋ। ਭਾਂਡੇ ਕਲੀ ਕਰਾ ਲਓ ਭਾਂਡੇ, ਪਰਾਂਤਾਂ ਦੇ ਪੋੜ ਲਵਾ ਲਓ, ਕੜਾਹੀਆਂ ਦੇ ਥੱਲੇ ਲਵਾ ਲਓ, ਭਾਂਡੇ ਕਲੀ ਕਰਾ ਲਓ। ਇਹ ਆਵਾਜ਼ਾਂ ਅੱਜ ਕੱਲ੍ਹ ਸੁਣਨ ਨੂੰ ਨਹੀਂ ਮਿਲਦੀਆਂ। ਪੁਰਾਣੇ ਸਮੇਂ ਵਿੱਚ ਪਹਿਲਾਂ ਪਿੱਤਲ ਦੇ ਭਾਂਡਿਆਂ ਦੀ ਵਰਤੋਂ ਕਾਫੀ ਜ਼ਿਆਦਾ ਹੁੰਦੀ ਸੀ। ਪਿੱਤਲ ਦੇ ਭਾਂਡਿਆਂ ਨੂੰ ਸਾਫ਼ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ ਸੀ, ਜਿਸ ਕਰਕੇ ਇਹਨਾਂ ਭਾਂਡਿਆਂ ਨੂੰ ਕਲੀ ਕਰਾਉਣਾ ਪੈਂਦਾ ਸੀ ਤਾਂ ਕਿ ਭਾਂਡਿਆਂ ਦੀ ਚਮਕ ਬਰਕਰਾਰ ਰਹੇ। ਭਾਂਡਿਆਂ ਨੂੰ ਕਲੀ ਕਰਨ ਵਾਲੇ ਨੂੰ ਕਲੀਗਰ ਕਹਿੰਦੇ ਹਨ। ਕਲੀ ਇੱਕ ਧਾਤ ਹੁੰਦੀ ਹੈ ਜਿਸ ਨਾਲ ਭਾਂਡਿਆਂ ਨੂੰ ਮੁਲੰਮਾ ਚੜ੍ਹਾਇਆ ਜਾਂਦਾ ਹੈ। ਕਲੀ ਇੱਕ ਮੋਟੀ ਤਾਰ ਦੇ ਟੋਟਿਆਂ ਵਿੱਚ ਹੁੰਦੀ ਹੈ। ਕਲੀ ਕਰਨ ਵਾਲੇ ਭਾਂਡੇ ਨੂੰ ਪਹਿਲਾਂ ਕੋਲਿਆਂ ਦੀ ਅੱਗ 'ਤੇ ਚੰਗੀ ਤਰ੍ਹਾਂ ਗਰਮ ਕੀਤਾ ਜਾਂਦਾ ਹੈ। ਫਿਰ ਤਾਰ ਦੇ ਇੱਕ ਟੋਟੇ ਨਾਲ ਭਾਂਡੇ ਅੰਦਰ ਘੁਮਾਇਆ ਜਾਂਦਾ ਹੈ। ਫਿਰ ਰੂੰ ਜਾਂ ਲੋਹਗੜ੍ਹ ਦੇ ਟੁਕੜੇ ਨਾਲ ਉਸਨੂੰ ਭਾਂਡੇ ਦੇ ਅੰਦਰਲੇ ਹਿੱਸੇ ਵਿੱਚ ਚੰਗੀ ਤਰ੍ਹਾਂ ਘੁਮਾਇਆ ਜਾਂਦਾ ਹੈ। ਇਸ ਤਰ੍ਹਾਂ ਭਾਂਡੇ ਨੂੰ ਕਲੀ ਕੀਤੀ ਜਾਂਦੀ ਸੀ। ਪਹਿਲਾਂ ਕਲੀਗਰ ਗਲੀ ਗਲੀ ਭਾਂਡੇ ਕਲੀ ਕਰਾ ਲਓ ਦਾ ਹੋਕਾ ਦਿੰਦਾ ਸੀ। ਔਰਤਾਂ ਵੀ ਉਸਨੂੰ ਉਡੀਕਦੀਆਂ ਰਹਿੰਦੀਆਂ ਸੀ। ਕਲੀ ਕਰਨ ਵਾਲੇ ਦੀ ਆਵਾਜ਼ ਸੁਣ ਕੇ ਉਸਨੂੰ ਰੋਕਦੀਆਂ ਸੀ। ਤੀਵੀਆਂ ਆਪਣੇ ਆਪਣੇ ਪਿੱਤਲ ਦੇ ਭਾਂਡੇ, ਗੜਵੀਆਂ, ਕੌਲੀਆਂ, ਪਤੀਲੇ, ਥਾਲ, ਪਰਾਂਤਾਂ ਆਦਿ ਇਕੱਠੇ ਕਰ ਲਿਆਉਂਦੀਆਂ ਸੀ। ਫਿਰ ਉਸ ਨਾਲ ਰੇਟ ਆਦਿ ਤੈਅ ਕਰਦੀਆਂ ਸੀ। ਜੇ ਤਾਂ ਗੱਲ ਸਿਰੇ ਚੜ੍ਹ ਜਾਂਦੀ ਤਾਂ ਫੇਰੀ ਵਾਲਾ ਗਲੀ 'ਚ ਬੈਠ ਕੇ ਸਾਰੇ ਭਾਂਡੇ ਕਲੀ ਕਰਦਾ ਸੀ। ਜੇ ਨਾ ਗੱਲ ਬਣਦੀ ਤਾਂ ਹੋਕਾ ਦਿੰਦਾ ਅੱਗੇ ਤੁਰ ਜਾਂਦਾ ਸੀ। ਕਈ ਕਲੀ ਕਰਨ ਵਾਲਿਆਂ ਦੀ ਪਿੰਡ 'ਚ ਪਛਾਣ ਹੋ ਜਾਂਦੀ ਸੀ। ਔਰਤਾਂ ਉਸੇ ਤੋਂ ਹੀ ਕਲੀ ਕਰਾਉਂਦੀਆਂ ਸੀ। ਭਾਂਡੇ ਕਲੀ ਕਰਾ ਲਓ ਦੀ ਆਵਾਜ਼ ਅੱਜ ਬੜੀ ਹੀ ਘੱਟ ਸੁਣਨ ਨੂੰ ਮਿਲਦੀ ਹੈ। ਪੁਰਾਣੇ ਲੋਕ ਗੀਤ ਬੀਤੇ ਸਮੇਂ ਦੀ ਪੂਰੀ ਜਾਣਕਾਰੀ ਦੇ ਜਾਂਦੇ ਨੇ। ਪਹਿਲਾਂ ਇੱਕ ਗਾਣਾ ਸੁਣਨ ਨੂੰ ਮਿਲਦਾ ਸੀ, ਬੋਲ ਵੇ ਟਾਂਗੇ ਵਾਲਿਆ ਨਵੇਂ ਸ਼ਹਿਰ ਦਾ ਕੀ ਲੈਣਾ। ਇਸ ਤੋਂ ਹੀ ਪਤਾ ਲੱਗ ਜਾਂਦਾ ਸੀ ਕਿ ਉਸ ਸਮੇਂ ਆਵਾਜਾਈ ਦੇ ਸਾਧਨ ਨਹੀਂ ਸੀ। ਉਸ ਸਮੇਂ ਆਵਾਜਾਈ ਦਾ ਸਾਧਨ ਜ਼ਿਆਦਾਤਰ ਟਾਂਗਾ ਹੁੰਦਾ ਸੀ। ਭਾਂਡੇ ਕਲੀ ਕਰਾ ਲਓ, ਪਰਾਂਤਾਂ ਦੇ ਪੋੜ ਲਵਾ ਲਓ, ਕੜਾਹੀਆਂ ਦੇ ਥੱਲੇ ਲਵਾ ਲਓ, ਭਾਂਡੇ ਕਲੀ ਕਰਾ ਲਓ। ਇਸ ਗਾਣੇ ਤੋਂ ਸਾਡੇ ਪਰੰਪਰਾਗਤ ਸੱਭਿਆਚਾਰ ਦਾ ਪਤਾ ਲੱਗਦਾ ਕਿ ਲੋਕ ਪਿੱਤਲ ਦੇ ਭਾਂਡੇ ਕਲੀ ਕਰਾਉਂਦੇ ਸੀ।
ਜਿਸ ਦੇ ਇੱਕ ਹੋਕੇ ਨਾਲ ਸਾਰੀਆਂ ਔਰਤਾਂ ਆਪਣੇ ਆਪਣੇ ਭਾਂਡੇ ਲੈ ਕੇ ਇਕੱਠੀਆਂ ਹੋ ਜਾਂਦੀਆਂ ਸਨ। ਇਸ ਗਾਣੇ ਵਿੱਚ ਪਰਾਂਤਾਂ ਦੇ ਪੋੜ ਲਵਾ ਲਓ, ਅੱਜ ਦੀ ਨਵੀਂ ਪੀੜ੍ਹੀ ਨੂੰ ਪੁੱਛ ਕੇ ਦੇਖ ਲਓ, ਉਹਨਾਂ ਨੂੰ ਪੋੜ ਬਾਰੇ ਪਤਾ ਹੀ ਨਹੀਂ ਕਿ ਪੋੜ ਕਿਸ ਨੂੰ ਕਹਿੰਦੇ ਹਨ। ਪੋੜ ਪਰਾਂਤ ਦੇ ਹੇਠਾਂ ਤਿੰਨ ਜਾਂ ਚਾਰ ਲੋਹੇ ਦੇ ਪੜਾਵੇ ਲੱਗੇ ਹੁੰਦੇ ਨੇ ਤਾਂ ਕਿ ਪਰਾਂਤ ਦਾ ਤਲਾ ਨਾ ਘਸੇ। ਜੇ ਕੋਈ ਪੋੜ ਟੁੱਟ ਜਾਂਦਾ ਸੀ ਤਾਂ ਉਸਨੂੰ ਦੁਬਾਰਾ ਲਗਵਾਇਆ ਜਾਂਦਾ ਸੀ। ਇਹ ਸਭ ਬੀਤੇ ਸਮੇਂ ਦੀਆਂ ਗੱਲਾਂ ਹੋ ਗਈਆਂ ਹਨ। ਭਾਵੇਂ ਇਸ ਨੂੰ ਬੀਤੇ ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਇੰਝ ਲੱਗਦਾ ਕਿ ਮੁੱਦਤਾਂ ਹੀ ਬੀਤ ਗਈਆਂ। ਨਵੇਂ ਦੀਆਂ ਨਵੀਆਂ ਬਾਤਾਂ ਦੇ ਸਮੇਂ ਵਿੱਚ ਅਤੀਤ ਦੇ ਝਲਕਾਰੇ ਜਾਂ ਤਾਂ ਸੱਭਿਆਚਾਰ ਦੇ ਕਦਰਦਾਨਾਂ ਜਾਂ ਬਜ਼ੁਰਗਾਂ ਤੋਂ ਹੀ ਮਿਲਦੇ ਹਨ। ਪਹਿਲੇ ਸਮੇਂ ਵਿੱਚ ਭੂਆ ਵੱਲੋਂ ਭਤੀਜੀ ਨੂੰ ਪਿੱਤਲ ਦੀ ਬਾਲਟੀ ਜਾਂ ਹੋਰ ਪਿੱਤਲ ਦਾ ਭਾਂਡਾ ਦਿੱਤਾ ਜਾਂਦਾ ਸੀ, ਜਿਸ ਨੂੰ ਸਰਵਣ ਮੱਟ ਕਿਹਾ ਜਾਂਦਾ ਸੀ। ਪਰ ਅੱਜ ਕੱਲ੍ਹ ਪਿੱਤਲ ਜਾਂ ਕਾਂਸੇ ਦੇ ਭਾਂਡਿਆਂ ਦੀ ਵਰਤੋਂ ਕਾਫੀ ਘੱਟ ਗਈ ਹੈ। ਇਸ ਦੀ ਜਗ੍ਹਾ ਹੁਣ ਸਟੀਲ ਦੇ ਭਾਂਡਿਆਂ ਨੇ ਲੈ ਲਈ ਹੈ, ਜੋ ਕਿ ਸਿਹਤ ਲਈ ਹਾਨੀਕਾਰਕ ਹੁੰਦੇ ਹਨ। ਇਹ ਵਿਰਾਸਤੀ ਭਾਂਡੇ ਸਾਡੀਆਂ ਰਸੋਈਆਂ 'ਚੋਂ ਨਿਕਲ ਕੇ ਨੁਮਾਇਸ਼ਾਂ ਦੀਆਂ ਚੀਜ਼ਾਂ ਬਣ ਕੇ ਰਹਿ ਗਏ ਹਨ। ਹੁਣ ਤਾਂ ਪਿੰਡਾਂ ਜਾਂ ਸ਼ਹਿਰਾਂ ਵਿੱਚ ਕਿਤੇ ਹੀ ਕੋਈ ਕਲੀ ਕਰਨ ਵਾਲੇ ਦਿਖਦੇ ਹਨ। ਹੁਣ ਤਾਂ ਇਹ ਕਲੀਗਰ ਆਪਣਾ ਇਹ ਕਿੱਤਾ ਛੱਡ ਕੇ ਹੋਰ ਕਿੱਤੇ ਕਰਨ ਲੱਗ ਪਏ ਹਨ। ਪਰ ਕਿਤੇ ਕਿਤੇ ਇਹ ਪਿੱਤਲ ਦੇ ਭਾਂਡਿਆਂ ਦੀ ਦੁਬਾਰਾ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਇਹ ਭਾਂਡੇ ਸਿਹਤ ਲਈ ਕਾਫੀ ਫਾਇਦੇਮੰਦ ਹੁੰਦੇ ਹਨ। ਪਿੱਤਲ ਦੀ ਪਰਾਂਤ 'ਤੇ ਇੱਕ ਗੀਤ ਵੀ ਗਾਇਆ ਜਾਂਦਾ ਸੀ। ਕੋਈ ਸੋਨਾ, ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਂਤ, ਵੇ ਧਰਤੀ ਨੂੰ ਕਲੀ ਕਰਾ ਦੇ, ਨੱਚੂੰਗੀ ਸਾਰੀ ਰਾਤ। ਵੀਡੀਓ ਪਸੰਦ ਆਈ, ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।